ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਦੀ ਆਪਾਂ ਗੱਲ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਨੇ, ਕਿ ਬੜੀਆਂ ਬੜੀਆਂ ਗੱਲਾਂ ਕਰਦੇ ਨੇ ਸਟੇਜ ਦੇ ਉੱਤੇ ਕਿ ਮੈਂ ਪੰਜਾਬੀ ਆਉਂਦੀ ਆ ਮੈਨੂੰ, ਮੈਂ ਡੋਰੀਆਂ ਕੱਸਦਾ ਰਿਹਾ, ਮੈਂ ਫਲਾਨਾ ਕਰਦਾ ਰਿਹਾ। ਅੱਜ ਉਹਦਾ ਇੱਕ ਬਿਆਨ ਸੁਣਿਆਗਾ ਮੈਂ, ਤੁਹਾਨੂੰ ਬਿਆਨ ਸੁਣਾਉਣਾ ਪਹਿਲਾਂ ਤੇ ਫਿਰ ਆਪਾਂ ਅੱਗੇ ਗੱਲ ਕਰਾਂਗੇ। ਤੇ ਦੂਜੇ ਜਿਹੜੇ ਅਕਾਲੀ ਦਲ ਜਾਂ ਕਾਂਗਰਸ ਜਾਂ ਹੋਰ ਜਿਹੜੇ ਉਹਨਾਂ ਨੂੰ ਕਹਿੰਦਾ ਗਾ ਕਿ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਤੇ ਉਹ ਕਹਿੰਦਾ ਮੈਥੋਂ, ਮੈਂ ਕਹਿੰਦਾ 20 ਨੰਬਰਾਂ ਦਾ ਪੇਪਰ ਪਾਊਂਗਾ, 20 ਨੰਬਰ ਕਹਿੰਦਾ ਲੈ ਕੇ ਦਿਖਾ ਦੇਣ ਕਹਿੰਦਾ, ਤੇ ਕਹਿੰਦਾ ਅੱਧਾ ਪੇਪਰ ਮੈਂ ਲੀਕ ਕਰ ਦੂੰਗਾ। ਤੇ ਹੁਣ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਉਹਦੀ ਵੀਡੀਓ ਸੁਣਾਉਣਾ ਜਿਹੜੀ ਕੱਲ੍ਹ ਦੀ ਵਾਇਰਲ ਹੋ ਰਹੀ ਆ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਉਹਨਾਂ ਨੇ ਚੰਡੀਗੜ੍ਹ ਸ਼ਬਦ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਸ਼ਬਦ ਦਾ ਜਿਹੜਾ ਕੀ ਬਣਾਤਾ ਚੰਡੀਗੜ੍ਹ ਨੂੰ, ਤੁਸੀਂ ਧਿਆਨ ਨਾਲ ਸੁਣਨਾ ਬੜੇ ਨਾਲ। ਤੁਹਾਨੂੰ ਮੈਂ ਵੀਡੀਓ ਸੁਣਾਉਣ ਲੱਗਿਆਗਾ ਵੀ ਕਿਸ ਤਰ੍ਹਾਂ ਚੰਡੀਗੜ੍ਹ ਆ, ਤੁਸੀਂ ਵੀ ਦੱਸ ਦਿਓ ਕਿ ਇਸ ਤਰ੍ਹਾਂ ਹੀ ਪੈਂਦਾ ਗਾ।
ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ, ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ?
ਸੋ ਜਿਹੜੇ ਮੁੱਖ ਮੰਤਰੀ
ਹੁਣ ਤੁਸੀਂ ਵੇਖ ਲਿਆ, ਸੁਣ ਲਿਆ, ਅੱਗੇ ਤੁਹਾਨੂੰ ਮੈਂ ਹੋਰ ਵੀਡੀਓ ਸੁਣਾਉਣਾ। ਕਹ ਚੱਚੇ ਨੂੰ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ, ਕਹਿੰਦਾ ਰਾੜੇ ਦੇ ਪੈਰ 'ਚ ਹਾਹਾ। ਚਲੋ ਤਾਂ ਮੰਨ ਲੈਂਦੇ ਆ, ਗਾਗਾ ਕਿਹੜਾ ਹੋ ਗਿਆ? ਗੱਗੇ ਨੂੰ ਗਾਗਾ ਹੀ ਦੱਸੀ ਜਾਂਦਾ। ਤੇ ਚੰਡੀਗੜ੍ਹ ਦਾ ਸਪੈਲਿੰਗ ਸਿਹਾਰੀ ਪਾਤੀ ਪਤੰਦਰ ਨੇ, ਚੰਡੀਗੜ੍ਹ। ਜਿਹਨੂੰ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਪਾਉਣੇ ਆਉਂਦੇ, ਦੂਜੇ ਨੂੰ ਚੈਲੰਜ ਕਰਦਾ ਕਿ ਮੈਂ ਜਿਹੜਾ ਇਹ ਇੰਨੇ ਪੇਪਰਾਂ ਦਾ ਪਾ ਦਿੰਦਾ ਜੀ, ਐਂ ਪਾ ਦਿੰਦਾ, ਬਾਹ ਕਰ ਦਿੰਦਾ। ਅੱਗੇ ਤੁਹਾਨੂੰ ਮੈਂ ਇੱਕ ਵੀਡੀਓ ਹੋਰ ਸੁਣਾਉਣਾ, ਉਹ ਸੁਣੋ ਧਿਆਨ ਨਾਲ। ਸੁਣੋ ਵੀਡੀਓ ਅਗਲੀ, ਇਹ ਕੀ ਕਹਿੰਦਾ, ਜਦੋਂ ਆਪ ਨੂੰ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਆਉਂਦੇ ਤੇ ਦੂਜਿਆਂ ਨੂੰ ਜਿਹੜਾ ਮੱਤਾ ਦੇਣ ਨੂੰ।
ਓ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ।
ਕਿ ਹੁਣ ਸਰਕਾਰ ਕਦੀ
ਦੱਸੋ, ਹੁਣ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਹੁੰਦਾ ਗਾ, ਉਹ ਹੁਣ ਕਾਂਗਰਸ ਜਾਂ ਅਕਾਲੀਆਂ ਨੂੰ ਇਹ ਪੜ੍ਹਾਵੇਗਾ, ਪੰਜਾਬੀ ਪੜ੍ਹਾਵੇਗਾ, ਜਾਂ ਮੁੱਖ ਮੰਤਰੀ ਦੇ ਜਿਹੜੇ ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਨੇ, ਨਸ਼ਿਆਂ ਨੂੰ ਲੈ ਕੇ ਘਰ ਘਰ ਪੁੱਤ ਮਰ ਰਹੇ ਨੇ, ਲੁੱਟਾਂ ਖੋਹਾਂ ਆਮ ਹੋ ਰਹੀਆਂ ਨੇ, ਮਿੰਟ ਵਿੱਚ ਇੱਥੇ ਬੰਦੇ ਨੂੰ ਮਾਰ ਦਿੰਦੇ ਨੇ, ਪਾਣੀ ਸਾਡਾ ਖੋਹਿਆ ਜਾ ਰਿਹਾ ਗਾ, ਬੇਰੁਜ਼ਗਾਰੀ ਨਾਲ ਲੋਕ ਮਰ ਰਹੇ ਨੇ, ਤੇ ਟਾਈਮ ਸਿਰ ਜਿਹੜਾ ਗਾ ਲੋਕਾਂ ਨੂੰ ਆਟਾ ਦਾਲ ਦੀ ਸਕੀਮ ਉਹ ਨਹੀਂ ਦਿੱਤੀ। ਤੇ ਜਿਹੜਾ ਹਜ਼ਾਰ ਹਜ਼ਾਰ ਕਿਹਾ ਸੀ ਮਾਤਾ ਨੂੰ, ਅਜੇ ਤੱਕ ਉਹਨਾਂ ਦੇ ਖਾਤਿਆਂ ਵਿੱਚ ਉਹ ਰੁਪਈਏ ਨਹੀਂ ਆਏ। ਤੇ ਜਿਹੜੇ ਲੱਖਾਂ ਵਾਅਦੇ ਕੀਤੇ ਸੀ, ਉਹਨਾਂ ਵਿੱਚੋਂ ਦੱਸੋ ਕਿਹੜੇ ਪੂਰੇ ਪੂਰੇ ਹੋਏ ਨੇ?
ਤੇ ਇਹ ਪਾਠ ਪੜ੍ਹਾ ਰਿਹਾ ਗਾ, ਫਲਾਨੇ ਨੂੰ ਮੈਂ ਪੰਜਾਬੀ ਦਾ ਪੇਪਰ ਪਾ ਦੂੰਗਾ, ਧਮਕੇ ਨੂੰ ਮੈਂ ਇਹ ਪਾ ਦੂੰਗਾ 20 ਨੰਬਰਾਂ ਦਾ। ਆਪ ਨੂੰ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਆਉਂਦੇ, ਪੰਜਾਬ ਦੀ ਰਾਜਧਾਨੀ ਆ ਜਿਹੜੀ। ਦੱਸੋ ਇਸ ਤੋਂ ਵੱਧ ਕੀ ਹੋ ਸਕਦਾ ਗਾ? ਹੁਣ ਮੁੱਖ ਮੰਤਰੀ ਦੇ ਇਹ ਕੰਮ ਕਰਨ ਵਾਲੇ ਨੇ। ਕਿਤੇ ਕਹਿ ਦਿੰਦਾ ਜੀ ਮਹਾਰਾਜਾ ਰਣਜੀਤ ਸਿੰਘ ਦਾ ਇਹੋ ਜਿਹਾ ਰਾਜ ਸੀ ਕਿ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਲੈਂਦੇ ਤਾਂ ਸਵੇਰੇ ਕੁੱਤਾ ਵਾਪਸ ਆ ਜਾਂਦਾ, ਕੈਂਠਾ ਵੀ ਵਾਪਸ ਆ ਜਾਂਦਾ ਸੀ, ਕੁੱਤਾ ਵੀ ਵਾਪਸ ਆ ਜਾਂਦਾ ਸੀ। ਤੇ ਕਹਿੰਦਾ ਜੇ ਬਾਦਲ ਦੇ ਰਾਜ ਵਿੱਚ ਕਹਿੰਦਾ ਇਹ ਗੱਲ ਹੁੰਦੀ, ਇਹ ਕਦੇ ਕੈਂਠਾ ਪਾ ਦਿੰਦੇ ਕੁੱਤੇ ਦੇ, ਕਹਿੰਦਾ ਨਾਲੇ ਕੁੱਤਾ ਨੂੰ ਚੱਕ ਕੇ ਲੈ ਜਾਂਦੇ ਲੋਕ, ਨਾਲੇ ਕੈਂਠੇ ਨੂੰ। ਭਗਵੰਤ ਮਾਨ ਜੀ, ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਨੀਆਂ ਤੇ ਸੁਣਾਉਣੀਆਂ ਬੜੀਆਂ ਸੁਖਾਲੀਆਂ ਨੇ। ਮਹਾਰਾਜਾ ਰਣਜੀਤ ਸਿੰਘ ਨਹੀਂ ਕੋਈ ਬਣ ਸਕਦਾ, ਉਹੋ ਜਿਹਾ ਯੋਧਾ ਨਹੀਂ ਪੈਦਾ ਹੋ ਸਕਦਾ, ਉਹੋ ਜਿਹਾ ਮੁੱਖ ਮੰਤਰੀ ਨਹੀਂ ਪੈਦਾ ਹੋ ਸਕਦਾ। ਗੱਲਾਂ ਕਰਨੀਆਂ ਸੁਖਾਲੀਆਂ ਨੇ ਇੱਥੇ ਸਾਰਿਆਂ ਨੂੰ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਅਸੀਂ ਕਹਤਾ, ਤੇ ਤੇਰੇ ਰਾਜ ਦੇ ਵਿੱਚ ਤੂੰ ਪਾ ਦੇ ਕੈਂਠਾ ਕੁੱਤੇ ਦੇ ਗਲ ਦੇ ਵਿੱਚ, ਕੈਂਠੀ ਨਾ ਪਾ, ਇੱਕ ਛੋਟੀ ਜਿਹੀ ਮੈਂ ਕਹਿਣਾ ਆਪਾਂ ਮਲੂਮੀ ਜਿਹੀ ਚੈਨ ਹੀ ਪਾ ਦੇ, ਤੂੰ ਦੇਖ ਲਈਂ ਕੁੱਤਾ ਥਿਆਉਂਦਾ ਕਿ ਨਾਲੇ ਚੈਨ ਥਿਆਉਂਦੀ ਆ। ਇਹ ਦੂਜੇ ਨੂੰ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਲੱਗਦੀਆਂ ਨੇ, ਸਟੇਜ ਤੇ ਚੁਟਕਲੇ ਸੁਣਾਉਣੇ ਸੌਖੇ ਲੱਗਦੇ ਨੇ, ਪਰ ਮੁੱਖ ਮੰਤਰੀ ਜੀ, ਤੇ ਤੁਹਾਡੇ ਰਾਜ ਵਿੱਚ ਜਿਹੜਾ ਕੁਝ ਹੋ ਰਿਹਾ ਗਾ, ਇੱਥੇ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਿਆ। ਦੱਸੋ ਕਿਹਨੂੰ ਇਨਸਾਫ ਮਿਲਿਆ ਇੱਥੇ? ਲੁੱਟਾਂ ਖੋਹਾਂ ਇੱਥੇ ਹੋ ਰਹੀਆਂ ਨੇ, ਰਿਸ਼ਵਤਖੋਰੀ ਸਰੇਆਮ ਚੱਲ ਰਹੀ ਆ। ਕਦੇ ਤੁਹਾਡਾ ਕੋਈ ਪਟਵਾਰੀ ਫੜਿਆ ਜਾਂਦਾ, ਕਦੇ ਤਹਿਸੀਲਦਾਰ ਫੜਿਆ ਜਾਂਦਾ, ਕਦੇ ਤੁਹਾਡਾ ਕੋਈ ਪੁਲਿਸ ਮੁਲਾਜ਼ਮ ਫੜੇ ਜਾਂਦੇ ਨੇ। ਦੱਸੋ ਯਾਰ, ਇੱਥੇ ਹੱਦ ਮੱਚੀ ਪਈ ਆ, ਹਾਹਾਕਾਰ ਮੱਚੀ ਪਈ ਆ। ਕਿਸੇ ਸ਼ਹਿਰ ਦੇ ਪਾਣੀ ਦਾ ਨਿਕਾਸ ਨਹੀਂ, ਕਿਸੇ ਪਿੰਡ ਦੇ ਪਾਣੀ ਦਾ ਨਿਕਾਸ ਨਹੀਂ। ਸ਼ਹਿਰਾਂ ਦੇ ਪੁਲ ਜਿਹੜੇ ਨੇ ਓਵਰਬ੍ਰਿਜ, ਉਹ ਟੁੱਟ ਰਹੇ ਨੇ ਤੇ ਇਹਨਾਂ ਗੱਲਾਂ ਵੱਲ ਤਾਂ ਧਿਆਨ ਹੀ ਤੁਹਾਡਾ। ਤੁਹਾਨੂੰ ਤਾਂ ਸਿਰਫ ਇੱਕ ਹੁਣ ਜਿਮਨੀ ਚੋਣਾਂ ਦੀ ਪੈ ਗਈ ਕਿ ਤੁਸੀਂ ਆ ਕੇ ਜਲੰਧਰ ਦੇ ਵਿੱਚ ਜਾ ਕੇ ਡੇਰੇ ਲਾ ਲਏ। ਤੁਸੀਂ ਮੁੱਖ ਮੰਤਰੀ ਬਣ ਕੇ, ਤੁਹਾਡੇ ਕੋਲੇ 92 ਐਮਐਲਏ ਨੇ ਤੇ ਤੁਸੀਂ ਪੰਜਾਬ ਦਾ ਕੁਛ ਕਰਕੇ ਤਾਂ ਦਿਖਾ ਦਿਓ, ਫਿਰ ਜਿੱਤ ਲਿਓ ਚੋਣਾਂ, ਲੋਕ ਆਪੇ ਵੋਟਾਂ ਪਾ ਦੇਣਗੇ। ਤੇ ਇਹ ਤੁਸੀਂ ਜਿਹੜਾ ਗਾ, ਇਹ ਜਿਹੜੀਆਂ ਚੁਟਕਲੇ ਸੁਣਾਉਣੇ ਬੰਦ ਕਰੋ। ਜੇ ਚੁਟਕਲੇ ਸੁਣਾਉਣੇ ਨੇ ਤਾਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਤਾਂ ਪਹਿਲੇ ਵਾਲੀ ਲਾਈਨ ਦੇ ਵਿੱਚ ਆ ਜਾਓ। ਤਾਂ ਲੋਕਾਂ ਨੂੰ ਪਹਿਲਾਂ ਵਧੀਆ ਲੱਗਦਾ ਸੀ, ਹੱਸਦੇ ਸੀ, ਤੁਸੀਂ ਹਸਾ ਦਿੰਦੇ ਸੀ ਵਧੀਆ, ਤੇ ਤੁਹਾਡਾ ਉਹ ਪਿਰਤਾ ਸ਼ਾਇਦ ਮੈਨੂੰ ਲੱਗਦਾ ਤੁਹਾਡੀ ਜਿਹੜੀ ਉਹ ਕਾਮਨਾ ਪੂਰੀ ਹੋ ਜਾਵੇਗੀ 2027 ਦੇ ਵਿੱਚ, ਸ਼ਾਇਦ ਲੋਕ ਕਰ ਦੇਣਗੇ। ਇਹ ਕੋਈ ਗੱਲ ਆ ਵੀ ਨਿੱਕੀਆਂ ਨਿੱਕੀਆਂ ਗੱਲਾਂ ਕਰਨੀਆਂ? ਮੁੱਖ ਮੰਤਰੀ ਵਾਲਾ ਜਿਹੜਾ ਇਹ ਇੱਕ ਅਹੁਦਾ, ਮੁੱਖ ਮੰਤਰੀ ਦੀ ਕੁਰਸੀ ਦਾ ਬੜਾ ਅਹੁਦਾ ਗਾ, ਬੜਾ ਸਤਿਕਾਰਯੋਗ ਅਹੁਦਾ ਗਾ। ਜੇਕਰ ਆਪਾਂ ਉਸ ਅਹੁਦੇ ਤੇ ਬਹਿ ਕੇ ਤਾਂ ਸਟੇਜ ਤੇ ਖੜ੍ਹ ਕੇ, ਸਟੇਜ ਵੀ ਉਹ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦਾ ਸਮਾਗਮ ਹੋ ਰਿਹਾ ਹੋਵੇ, ਤਾਂ ਉੱਥੇ ਤਾਂ ਦੂਜੀ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਣੀ ਚਾਹੀਦੀ। ਉੱਥੇ ਤਾਂ ਗੱਲ ਵਿਕਾਸ ਦੀ ਹੋਣੀ ਚਾਹੀਦੀ ਆ, ਉੱਥੇ ਤਾਂ ਗੱਲ ਨਸ਼ੇ ਦੀ ਹੋਣੀ ਚਾਹੀਦੀ ਆ ਵੀ ਨਸ਼ਾ ਕਿਵੇਂ ਖਤਮ ਕਰਨਾ। ਉੱਥੇ ਗੱਲ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੀ ਹੋਣੀ ਚਾਹੀਦੀ ਹੈ ਵੀ ਕਿਵੇਂ ਲੋਕਾਂ ਨੂੰ ਅਸੀਂ ਜਿਹੜਾ ਹੈਗਾ ਘਰ ਚੋਂ ਨਿਕਲਦੇ ਨੂੰ ਡਰ ਲੱਗਦਾ, ਸ਼ਾਮ ਨੂੰ ਆਉਂਦਿਆਂ ਨੂੰ ਡਰ ਲੱਗਦਾ ਕਿ ਇੱਥੇ ਨਾ ਖੜਾ ਹੋਵੇ ਫਲਾਨਾ, ਇੱਥੇ ਨਾ ਲੁੱਟ ਲੇ, ਇੱਥੇ ਨਾ ਲੁੱਟ ਲੇ। ਇੱਥੇ ਸਾਰੇ ਸਮਾਜ ਦਾ ਜਿਹੜਾ ਬੁਰਾ ਹਾਲ ਹੋਇਆ ਪਿਆ ਗਾ, ਲੋਕ ਚੀਕਾਂ ਮਾਰ ਰਹੇ ਨੇ, ਜਨਤਾ ਹਾਹਾਕਾਰ ਮੱਚੀ ਪਈ ਆ। ਤੇ ਤੁਹਾਨੂੰ ਕੀ ਹੋਇਆ ਪਿਆ ਚੁਟਕਲੇ ਸੁਣਾਉਣ ਨੂੰ? ਉਹਦੇ ਦੂਸ਼ਣਬਾਜ਼ੀ ਕਰਤੀ। ਉਹ ਜਿਹੜਾ ਬੰਦਾ ਫੇਲ ਹੀ ਹੋ ਗਿਆ, ਜਿਹੜਾ ਬੰਦਾ ਲੋਕਾਂ ਨੇ ਨਕਾਰ ਦਿੱਤਾ, ਜਿਹੜਾ ਜਿਸ ਬੰਦੇ ਨੂੰ, ਤੁਸੀਂ ਉਹਨਾਂ ਦੀ ਗੱਲ ਹੀ ਕਰਨਾ ਛੱਡ ਦਿਓ। ਹੁਣ ਕਿਉਂ ਤੁਸੀਂ ਬਾਰ-ਬਾਰ ਕਿਉਂ ਸੁਖਬੀਰ ਬਾਦਲ ਦੀ ਗੱਲ ਕਰਦੇ ਹੋ, ਅਕਾਲੀ ਦਲ ਦੀ ਗੱਲ ਕਰਦੇ ਹੋ? ਹੁਣ ਲੋਕਾਂ ਨੇ, ਤੁਸੀਂ ਕਹਿੰਦੇ ਜਨਤਾ ਨੇ ਉਹਨਾਂ ਨੂੰ ਸਾਰਾ ਕੁਝ ਜਿਹੜਾ ਉਹਨਾਂ ਦਾ ਖੋਹ ਲਿਆ, ਉਹਨਾਂ ਤੋਂ ਸਾਰੀਆਂ ਕੁਰਸੀਆਂ ਖੋਹ ਲਈਆਂ, ਉਹਨਾਂ ਦਾ ਜਿਹੜਾ ਸਾਰਾ ਅਕਾਲੀ ਦਲ ਖੇਰੂ ਖੇਰੂ ਹੋ ਗਿਆ ਤੇ ਕਾਂਗਰਸ ਦਾ ਵੀ ਇਹੀ ਹਾਲ ਹੋ ਗਿਆ। ਤੇ ਤੁਹਾਨੂੰ ਜਿਹੜੇ 92 ਐਮਐਲਏ ਦਿੱਤੇ ਨੇ, ਮੁੱਖ ਮੰਤਰੀ ਤੁਹਾਨੂੰ ਜਿਹੜਾ ਬਣਾਇਆ ਗਾ, 26-27 ਮਹੀਨੇ ਹੋ ਗਏ ਮੁੱਖ ਮੰਤਰੀ ਬਣੇ ਨੂੰ, ਤੇ ਤੁਸੀਂ ਕੋਈ ਅਜਿਹਾ ਕੰਮ ਕਰਦੇ ਹੋ? ਸਰਕਾਰੀ ਹਸਪਤਾਲਾਂ ਦੇ ਵਿੱਚ ਬੁਰਾ ਹਾਲ ਆ। ਭਗਵੰਤ ਮਾਨ ਜੀ, ਤੁਸੀਂ ਕਹਿੰਦੇ ਹੁੰਦੇ ਸੀ ਡਾਕਟਰ ਖੁਦ ਜ਼ਿੰਮੇਵਾਰ ਹੋਊਗਾ, ਪਰਚੀ ਨਹੀਂ ਲਿਖ ਕੇ ਦਊਗਾ, ਬਾਹਰੋਂ ਦਵਾਈ ਨਹੀਂ ਲਿਖ ਕੇ ਦਊ। ਦੱਸੋ ਕਿੱਥੇ ਦਵਾਈ ਮਿਲਦੀ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ? ਕਿਤੇ ਤੁਹਾਡੀਆਂ ਗੱਡੀਆਂ ਲੋਕਾਂ ਦੇ ਗਰੀਬਾਂ ਦੇ ਬਾਹਰ ਮੂਹਰੇ ਆਟਾ ਲੈ ਕੇ ਹਾਰਨ ਮਾਰਦੇ ਨੇ, ਹੂਟਰ ਮਾਰਦੀਆਂ ਨੇ। ਹੁਣ ਤੁਸੀਂ ਬਿਆਨ ਦਿੱਤਾ ਕਿ 4-4 ਕਿੱਲੋ ਜਿਹੜੀ 4, ਸੌਰੀ, 4-4 ਮਹੀਨਿਆਂ ਦੀ ਜਿਹੜੀ ਕਣਕ ਆ, ਕਹਿੰਦਾ ਉਹ ਆਇਆ ਕਰੂਗੀ। ਬਸ ਲੋਕਾਂ ਨੂੰ ਆਹੀ ਲੋਲੀਪੌਪ ਦੇ ਦਿਓ, ਕਣਕ ਆ ਜਾਇਆ ਕਰੂ, ਆਟਾ ਆ ਜਾਇਆ ਕਰੂ, ਇੱਥੇ ਲੋਕਾਂ ਨੂੰ ਬਰਿਆ ਦਿਓ। ਤੇ ਆਹ ਹੁਣ ਤੁਸੀਂ ਕਹਤਾ ਵੀ ਜੁਲਾਈ ਦੇ ਵਿੱਚ ਜਿਹੜਾ ਔਰਤਾਂ ਨੂੰ ਜਿਹੜਾ ਅਸੀਂ ਕਹਿੰਦਾ 15-1500 ਦੇਵਾਂਗੇ, ਇਹ ਤਾਂ ਚਲੋ ਵਧੀਆ ਗੱਲ ਆ, ਦੇਣੇ ਚਾਹੀਦੇ ਨੇ। ਤੁਸੀਂ ਵਾਅਦੇ ਕੀਤੇ ਨੇ, ਜਿਹੜੇ ਵਾਅਦੇ ਕੀਤੇ ਨੇ ਉਹਦਾ ਕੋਈ ਮਾਇਨਾ ਨਹੀਂ ਹੁੰਦਾ ਉਹਦਾ। ਜੇਕਰ ਤੁਸੀਂ ਦਿਓਗੇ, ਇਹ ਤੁਹਾਡੇ ਤੁਸੀਂ ਵਾਅਦਿਆਂ ਦੇ ਵਿੱਚ ਲਿਖਿਆ ਹੋਇਆ ਹੈਗਾ, ਇਹ ਲੋਕਾਂ ਨਾਲ ਵਾਅਦੇ ਕੀਤੇ ਨੇ, ਇਹ ਕੋਈ ਅਹਿਸਾਨ ਨਹੀਂ ਕਰ ਲਏ ਲੋਕਾਂ ਤੇ। ਤੇ ਜਿਸ ਨੂੰ ਆਪ ਨੂੰ ਚੰਡੀਗੜ੍ਹ ਨਹੀਂ ਪਾਉਣਾ ਆਉਂਦਾ, ਉਹ ਦੂਜਿਆਂ ਨੂੰ ਸਵਾਲ ਕਰੀ ਜਾਂਦਾ, ਮੈਂ ਦੂਜੇ ਨੂੰ ਪੇਪਰ ਦੇ ਦੂੰ। ਮਾਫ ਕਰੋ ਭਗਵੰਤ ਮਾਨ ਜੀ, ਤੇ ਪੰਜਾਬ ਨੂੰ ਤੁਸੀਂ ਰੰਗਲਾ ਪੰਜਾਬ ਕਹਿੰਦੇ ਸੀ ਬਣਾਵਾਂਗੇ, ਦੁਬਾਰੇ ਸੋਨੇ ਦੀ ਚਿੜੀ ਬਣਾਵਾਂਗੇ। ਸੋਨੇ ਦੀ ਚਿੜੀ ਬਣਦਾ ਬਣਦਾ ਕਿਤੇ ਮੈਨੂੰ ਲੱਗਦਾ ਹੁਣ ਲੋਹੇ ਦੀ ਚਿੜੀ ਸੀ ਪਹਿਲਾਂ, ਉਹ ਤੋਂ ਵੀ ਨਾ ਜਾਵੇ ਕਦੇ। ਹਾਲਾਤ ਜਿਸ ਤਰ੍ਹਾਂ ਦੇ ਅੱਜ ਹਾਲਾਤ ਹੋਏ ਪਏ ਨੇ ਪੰਜਾਬ ਦੇ, ਘਰ ਘਰ ਨਸ਼ਾ ਵਿਕ ਰਿਹਾ ਹੈਗਾ, ਘਰ ਘਰ ਗੈਂਗਸਟਰ ਪੈਦਾ ਹੋ ਰਹੇ ਨੇ, ਪੰਜਾਬ ਕਿੱਧਰ ਨੂੰ ਕਿੱਧਰ ਜਾ ਰਿਹਾ ਹੈਗਾ। ਧਾਰਮਿਕ ਸਥਾਨ ਕੋਈ ਸੁਰੱਖਿਅਤ ਨਹੀਂ, ਉਹਨਾਂ ਤੇ ਰਾਖੀ ਕਰਨੀ ਪੈਂਦੀ ਆ। ਸਵੇਰੇ ਸੁਨੇਹੇ ਵਾਲਾ ਜਿੰਦੇ ਕੁੰਡੇ ਲਾ ਲੈਂਦਾ ਮਹਾਰਾਜ ਦੇ ਆਪਣੇ ਨੂੰ, ਦਰਬਾਰ ਸਾਹਿਬ ਨੂੰ।
ਪਿੰਡਾਂ ਦੇ ਵਿੱਚ ਇਹ ਹਾਲ ਹੋਇਆ ਪਿਆਗਾ। ਭਗਵੰਤ ਮਾਨ ਜੀ, ਜੇ ਤੁਸੀਂ ਕਿਸ ਮੁੱਦੇ ਤੇ ਗੱਲ ਕਰੋ, ਕੋਈ ਪੰਜਾਬ ਦਾ ਮੁੱਦਾ ਹੱਲ ਕਰੋ, ਇੱਕ ਮੁੱਦੇ ਨੂੰ ਫੜੋ ਤਾਂ ਉਹਨੂੰ ਹੱਲ ਕਰਕੇ ਦਿਖਾਓ ਤੇ ਦੂਜਾ ਫੜੋ ਤੇ ਦੂਜੇ ਨੂੰ ਹੱਲ ਕਰਕੇ ਦਿਖਾਓ। 26 ਮਹੀਨੇ ਹੋ ਗਏ, ਤੁਸੀਂ ਉਹੀ ਗੁਜ਼ਾਰ ਦਿੱਤੇ ਗੱਲਾਂ ਕਰ ਕਰਕੇ। ਤੇ ਮੈਨੂੰ ਆਸ ਆ ਕਿ ਤੁਸੀਂ ਸ਼ਾਇਦ ਗੌਰ ਕਰੋਗੇ ਤੇ ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।